ਹਾਂਜੀ ਕਿਸਾਨ ਭਰਾਵੋ, ਅੱਜ ਦੀ ਵੀਡੀਓ ਆਪਣੀ ਜਿਨ੍ਹਾਂ ਕਿਸਾਨ ਵੀਰਾਂ ਦੇ ਕੱਦੂ ਛੇਤੀ ਤਿਆਰ ਨਹੀਂ ਹੋ ਰਹੇ, 21 ਮਾਰਚ ਹੋ ਗਈ 2024 ਦੀ ਤੇ ਕੱਦੂ ਨਾ ਮੋਟੇ ਨਹੀਂ ਹੋ ਰਹੇ, ਫਲ ਬਹੁਤ ਲੱਗ ਰਿਹਾ, ਤੇ ਉਸ ਵਿਸ਼ੇ ਤੇ ਅੱਜ ਆਪਾਂ ਵੀਡੀਓ ਪਾਵਾਂਗੇ ਕਿਉਂ ਨਹੀਂ ਮੋਟੇ ਹੋ ਰਹੇ। ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਕਿ ਕਿਉਂ ਨਹੀਂ ਮੋਟੇ ਹੋ ਰਹੇ। ਇਹਦਾ ਇੱਕੋ ਇੱਕ ਕਾਰਨ ਹੈ ਕਿ ਟੈਂਪਰੇਚਰ ਬਈ ਐਤਕੀ ਜ਼ਿਆਦਾ ਠੰਡ ਰਹੀ ਹੈ। ਠੰਡ ਦਾ ਮੁੱਖ ਕਾਰਨ ਇਹੀ ਹੁੰਦਾ ਹੈ ਕੱਦੂ ਨੂੰ ਚਾਹੀਦੀ ਹੁੰਦੀ ਹੈ ਹੀਟ, ਤੇ ਹੀਟ ਐਤਕੀ ਉਵੇਂ ਮਿਲੀ ਨਹੀਂ, ਲੰਮੀ ਬੇਹਿਸਾਬ ਦੀ ਠੰਡ ਪਈ ਹੈ। ਇਸ ਠੰਡ ਨੇ ਤਾਂ ਬਈ ਨਿੰਮ ਸੁਕਾ ਤੇ, ਇਹ ਤਾਂ ਕੱਦੂ ਆ ਹਨਾ। ਤੇ ਬਹੁਤੇ ਕਿਸਾਨ ਵੀਰਾਂ ਨੂੰ ਕਾਹਲੀ ਹੈ ਕਿ ਅਸੀਂ ਛੇਤੀ ਛੇਤੀ ਮੰਡੀ ਲਿਜਾਈਏ ਤੇ ਰੇਟ ਪ੍ਰਾਪਤ ਕਰੀਏ, ਤੇ ਕੈਮੀਕਲ ਤੇ ਕੈਮੀਕਲ ਕਰ ਰਹੇ ਆ। ਉਹਨਾਂ ਕਿਸਾਨ ਵੀਰਾਂ ਨੂੰ ਆਪਾਂ ਆਪਦੇ ਖੇਤ ਦਾ ਵੀ ਦਿਖਾਉਣੇ ਆ ਹਨਾ, ਤੇ ਉਹਨਾਂ ਨੂੰ ਬੇਨਤੀ ਵੀ ਹੈ ਕਿ ਬਹੁਤੇ ਕੈਮੀਕਲ ਕਰਨ ਦੀ ਜ਼ਰੂਰਤ ਨਹੀਂ, ਕੱਦੂ ਨੇ ਆਪਣੇ ਆਪ ਗਰੋਥ ਦੇ ਵਿੱਚ ਆਉਣਾ। ਕਿਉਂਕਿ ਬਈ ਹੁਣ ਜਿਹੜਾ ਰਾਤ ਦਾ 21 ਮਾਰਚ ਦੇ ਦਿਨ ਆ ਗਏ ਆ, ਤੇ ਜਿਹੜਾ ਰਾਤ ਦਾ ਟੈਂਪਰੇਚਰ ਆ ਨਾ ਹਜੇ ਵੀ ਠੰਡਾ, ਤੇ ਕੱਦੂ ਨੂੰ ਦੋਨੇ ਟੈਂਪਰੇਚਰ ਚਾਹੀਦੇ ਹੁੰਦੇ ਆ ਬਰਾਬਰ, ਘੱਟੋ ਘੱਟ 20-25 ਪਲੱਸ ਟੈਂਪਰੇਚਰ ਚਾਹੀਦਾ ਹੁੰਦਾ ਰਾਤ ਨੂੰ ਵੀ ਤੇ ਦਿਨੇ ਵੀ। ਹੁਣ ਆਪਣੇ ਦਿਨੇ ਤਾਂ ਬਈ ਧੁੱਪਾਂ ਲੱਗਣ ਲੱਗ ਗਈਆਂ, ਪਰ ਰਾਤ ਨੂੰ ਹਜੇ ਵੀ ਠੰਡ ਹੁੰਦੀ ਹੈ, ਜਦ ਕਿ ਕੱਦੂ ਨੇ ਗਰੋਥ ਰਾਤ ਨੂੰ ਵੀ ਬਰਾਬਰ ਕਰਨੀ ਹੁੰਦੀ ਤੇ ਦਿਨੇ ਵੀ ਬਰਾਬਰ ਕਰਨੀ ਹੁੰਦੀ ਹੈ। ਤੇ ਦਿਨੇ ਕੱਦੂ ਵੱਧਦਾ ਤੇ ਪਰ ਰਾਤ ਨੂੰ ਕੱਦੂ ਗਰੋਥ ਦੇ ਵਿੱਚ ਨਹੀਂ ਆਉਂਦਾ। ਇਸ ਕਰਕੇ ਹੈ ਨਾ ਬਈ ਸਮਾਂ ਵੱਧ ਲੈ ਰਿਹਾ। ਜਿੱਥੇ ਮਹੀਨੇ ਦੇ ਵਿੱਚ ਤਿਆਰ ਹੋਣਾ ਸੀ ਉੱਥੇ ਡੇਢ ਮਹੀਨੇ ਚ ਹੋਊਗਾ, ਜਿੱਥੇ 10 ਦਿਨਾਂ ਚ ਤਿਆਰ ਹੋਣਾ ਸੀ ਉੱਥੇ ਮਹੀਨਾ ਲੈ ਜਾਂਦਾ ਇਹ, ਰਾਤ ਦਾ ਤਾਪਮਾਨ ਜਿਹੜਾ ਠੰਡਾ ਹੋਣ ਦੇ ਕਾਰਨ। ਆ ਹੋਰ ਇੱਕ ਦੋ ਦਿਨਾਂ ਦੇ ਵਿੱਚ ਬਈ ਧੁੱਪਾਂ ਲੱਗਣ ਲੱਗ ਜਾਣਗੀਆਂ ਤਕੜੀਆਂ ਤੇ ਰਾਤ ਨੂੰ ਵੀ ਹੀਟ ਤੇ ਤੁਹਾਡੇ ਤੋਂ ਬਈ ਕੱਦੂ ਚੱਕੇ ਨਹੀਂ ਜਾਣੇ। ਤੇ ਉਹਨਾਂ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਬਹੁਤੇ ਮਹਿੰਗੇ ਕੈਮੀਕਲ ਕਰਨ ਦੀ ਜ਼ਰੂਰਤ ਨਹੀਂ। ਹਾਂ, ਜੇ ਕੋਈ ਆਪਾਂ ਨੂੰ ਬੱਗਾ ਮੱਛਰ ਜਾਂ ਕਾਲਾ ਤੇਲਾ, ਤੇਲੇ ਦੀ ਸ਼ਿਕਾਇਤ ਆਉਂਦੀ ਹੈ ਤਾਂ ਆਪਾਂ, ਜੇ ਕੋਈ ਆਪਾਂ ਨੂੰ ਬਿਮਾਰੀ ਦਿਖਦੀ ਹੈ ਤਾਂ ਆਪਾਂ ਬਿਮਾਰੀ ਨੂੰ ਰਿਲੇਟਡ ਕੋਈ ਸਪਰੇਅ ਕਰ ਸਕਦੇ ਹਾਂ, ਕੋਈ ਕੈਮੀਕਲ ਕਰ ਸਕਦੇ ਹਾਂ। ਪਰ ਕੱਦੂ ਦਾ ਸਾਈਜ਼ ਵਧਾਉਣ ਵਾਸਤੇ ਆਪਾਂ ਨੂੰ ਹਜੇ ਕੋਈ ਲੋੜ ਨਹੀਂ, ਆਪਾਂ ਨੂੰ ਮੌਸਮ ਵੱਲ ਦੇਖਣਾ ਚਾਹੀਦਾ, ਕਿਉਂਕਿ ਜਿਹੜਾ ਇਹ ਤਾਪਮਾਨ ਬਈ ਸਹੀ ਹੋਊਗਾ ਤੇ ਕੱਦੂ ਨੇ ਐਟੋਮੈਟਿਕਲੀ ਗਰੋਥ ਦੇ ਵਿੱਚ ਆ ਜਾਣਾ, ਤੇ ਬਹੁਤੇ ਕੈਮੀਕਲਾਂ ਨਾਲ ਇਹਨੇ ਗਰੋਥ ਦੇ ਵਿੱਚ ਨਹੀਂ ਆਉਣਾ। ਰਾਤ ਨੂੰ ਤਾਪਮਾਨ ਹਜੇ ਵੀ ਠੰਡਾ ਹੁੰਦਾ ਬਈ, ਰਾਤ ਦੀਆਂ ਜਿਹੜੀਆਂ ਹਜੇ ਠਾਰੀ ਹੈ ਨਾ, ਉਹ ਕੱਦੂ ਨੂੰ ਵਧਣ ਨਹੀਂ ਦੇ ਰਹੀ, ਕੱਦੂ ਦੀ ਗਰੋਥ ਉੱਥੇ ਹੀ ਰੁਕੀ ਆ। ਜੇਕਰ ਇਹ ਦਿਨੇ ਤੇ ਰਾਤ ਨੂੰ ਬਰਾਬਰ ਇਹਨੂੰ ਤਾਪਮਾਨ ਮਿਲੂਗਾ ਨਾ ਵੀਰੋ, ਤੇ ਤਾਂ ਹੀ ਇਹ ਕੱਦੂ ਇਹ ਆਪਣਾ ਨਾ ਜਿਹੜਾ ਪ੍ਰੋਪਰ ਸਾਈਜ਼ ਦੇ ਵਿੱਚ ਆਊਗਾ। ਤੇ ਜੇਕਰ ਆਪਾਂ ਜ਼ਿਆਦਾ ਕੈਮੀਕਲ ਕਰਾਂਗੇ, ਵੱਧ ਕੈਮੀਕਲ ਕਰਾਂਗੇ, ਤੇ ਜਦੋਂ ਆਪਾਂ ਸੇਲ ਕਰਾਂਗੇ, ਜਿਨ੍ਹਾਂ ਘਰਾਂ ਦੇ ਵਿੱਚ ਜਾਣਗੇ ਬਈ, ਉਹਨਾਂ ਨੂੰ ਦਿੱਕਤ ਆਊਗੀ, ਉਹਨਾਂ ਦੇ ਸਰੀਰ ਦੇ ਲਈ ਸਹੀ ਨਹੀਂ ਹੋਣਗੇ ਹਨਾ ਜ਼ਿਆਦਾ ਕੈਮੀਕਲ ਵਾਲੀ ਸਬਜ਼ੀ। ਤੇ ਕੈਮੀਕਲਾਂ ਤੇ ਆਪਾਂ ਨੂੰ ਕੰਟਰੋਲ ਕਰੋ। ਬਸ ਤੁਸੀਂ ਇੱਕ ਹਫ਼ਤਾ ਤੁਸੀਂ ਇਹ ਵੇਟ ਕਰੋ ਤੇ ਇਹ ਆਪਣੇ ਆਪ ਬਈ ਕੱਦੂ ਸਾਈਜ਼ ਦੇ ਵਿੱਚ ਹੋ ਜਾਊਗਾ ਤੇ ਮੰਡੀ ਤੇ ਜਾਣ ਲਈ ਤਿਆਰ ਹੋ ਜਾਊਗਾ।
ਇਹ ਜਿਹੜਾ ਕੱਦੂ ਬਈ ਤੁਸੀਂ ਦੇਖ ਰਹੇ ਹੋ, ਇਹ ਆਪਣਾ ਵੀ ਅੱਜ 21 ਮਾਰਚ ਹੋ ਗਈ ਤੇ ਆਪਾਂ ਹਲੇ ਇਹਦੇ ਤੇ ਕੋਈ ਕੈਮੀਕਲ ਨਹੀਂ ਕੀਤਾ, ਕਿਉਂਕਿ ਮੈਨੂੰ ਪਤਾ ਇਹਨੇ ਕਿਹੜੀ ਸਟੇਜ ਦੇ ਵਿੱਚ ਤੇ ਕਦੋਂ ਵਧਣਾ। ਤੇ ਬਹੁਤੇ ਕਿਸਾਨ ਵੀਰ ਕੈਮੀਕਲ ਤੇ ਜ਼ੋਰ ਦੇ ਰਹੇ ਆ ਵੀ ਆਪਾਂ ਹੁਣੇ ਛੇਤੀ ਤੋੜ ਲਾਂਗੇ, ਪਰ ਇਹਨੇ ਫਿਰ ਵੀ ਬਈ ਆਪਦੇ ਟਾਈਮ ਤੇ ਵਧਣਾ। ਤੇ ਆਪਾਂ ਕਿਉਂ ਕਿਸੇ ਦੀ ਸਿਹਤ ਦੇ ਨਾਲ ਖਿਲਵਾੜ ਕਰਨਾ, ਹਨਾ? ਕਿਉਂ ਐਵੇਂ ਕੈਮੀਕਲ ਲੋਕਾਂ ਨੂੰ ਖਵਾਉਣੇ ਆ? ਤੇ ਸਾਰੇ ਕਿਸਾਨ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਬਸ 5 ਤੋਂ 7 ਦਿਨ, ਹਫ਼ਤਾ ਕੁ ਤੁਸੀਂ ਉਡੀਕ ਕਰੋ ਮੌਸਮ ਦੀ। ਜੇਕਰ ਬਾਬਾ ਸੁੱਖ ਰੱਖੇ, ਧੁੱਪਾਂ ਇਦਾਂ ਹੀ ਲੱਗਣਗੀਆਂ ਤੇ ਰਾਤਾਂ ਹੀਟ ਦੇ ਵਿੱਚ ਆਉਣਗੀਆਂ ਤੇ ਕੱਦੂ ਨੇ ਆਟੋਮੈਟਿਕਲੀ ਗਰੋਥ ਦੇ ਵਿੱਚ ਆ ਜਾਣਾ ਬਈ। ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਗੌਰ ਕਰ ਲਓ, ਨਹੀਂ ਸਕਿਪ ਕਰਕੇ ਅੱਗੇ ਟਪਾ ਦਿਓ।